ਰੰਗਾਂ ਦਾ ਤਿਉਹਾਰ ਹੋਲੀ ਜਿੱਥੇ ਦੇਸ਼ ਭਰ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਵੇਗਾ, ਉੱਥੇ ਹੀ ਹੋਲੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਵੱਡੇ ਪੱਧਰ ਤੇ ਰੌਣਕ ਵੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਸਰ ਦੀ ਆਈਡੀਐਚ ਮਾਰਕੀਟ ਵਿੱਚ ਲੋਕ, ਬੱਚੇ ਹੋਲੀ ਨੂੰ ਲੈ ਕੇ ਹਰਬਲ ਰੰਗਾਂ, ਪਿਚਕਾਰੀਆਂ, ਗੁਬਾਰੇ ਅਤੇ ਸਪਰੇਅ ਦੀ ਖਰੀਦਦਾਰੀ ਕਰ ਰਹੇ ਹਨ ਤਾਂ ਜੋ ਇਸ ਤਿਉਹਾਰ ਨੂੰ ਮਨਾਇਆ ਜਾਵੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰ ਨੇ ਕਿਹਾ ਕਿ ਇਸ ਵਾਰ ਪਹਿਲਾਂ ਨਾਲੋਂ ਜ਼ਿਆਦਾ ਖਰੀਦਦਾਰੀ ਹੋ ਰਹੀ ਹੈ। ਲੋਕ ਹੋਲੀ ਦੇ ਰੰਗ ਪਿਚਕਾਰੀਆਂ ਲੈ ਕੇ ਜਾ ਰਹੇ ਹਨ।
ਬੱਚਿਆਂ ਵਾਸਤੇ ਕਲਰ ਖਰੀਦਣ ਵਾਸਤੇ ਆਏ ਹਾਂ।
ਕਿਸ ਤਰ੍ਹਾਂ ਦੇ ਕਲਰ ਖਰੀਦਣੇ ਚਾਹੀਦੇ?
ਬਸ ਕਲਰ ਨਾਰਮਲ ਹੀ ਖਰੀਦਣੇ ਚਾਹੀਦੇ ਆ ਜੀ, ਹੋਰ ਕੀ, ਜਿਹੜਾ ਕਿ ਤਿਉਹਾਰ ਵੀ ਮਨਾਇਆ ਜਾਵੇ ਤੇ ਬੱਚਿਆਂ ਦਾ ਚਲੋ ਇੰਜੋਏ ਵੀ ਹੋ ਜਾਵੇ।
ਕਈ ਵਾਰ ਵੇਖਿਆ ਗਿਆ ਲੋਕ ਆਂਡੇ ਮਾਰਦੇ, ਗੰਦੇ ਰੰਗ ਪਾਉਂਦੇ ਨੇ।
ਨਹੀਂ ਸਰ, ਕਲਰ ਦੇ ਨਾਲ ਜੇ ਹੋਲੀ ਦਾ ਤਿਉਹਾਰ ਹੈ ਤਾਂ ਕਲਰ ਨਾਲ ਹੀ ਮਨਾਉਣਾ ਚਾਹੀਦਾ ਹੈ। ਬੱਚਿਆਂ ਦੀ ਡਿਮਾਂਡ ਹੀ ਕਿ ਸਾਡੇ ਵਾਸਤੇ ਕਲਰ ਲੈ ਕੇ ਆਣਾ, ਕਲਰ ਲੈ ਲਏ ਆ, ਗੁਬਾਰੇ ਲੈ ਲਏ ਆ, ਪਿਚਕਾਰੀਆਂ ਵਗੈਰਾ ਲੈ ਲਈਆਂ, ਬਸ ਇਹ ਤੋਂ ਹੀ ਜ਼ਿਆਦਾ ਨਹੀਂ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਕਿ ਉਹ ਵੀ ਤਿਉਹਾਰ ਵੀ ਮਨਾਉਣ ਤੇ ਆਪਣਾ ਸਫਾਈ ਦਾ ਵੀ ਧਿਆਨ ਰੱਖਣ, ਬੱਚਿਆਂ ਵੱਲ ਵੀ ਦੇਖਣਾ ਬਹੁਤ ਜ਼ਰੂਰੀ ਹੈ।
ਲੱਗਦਾ ਜੇ ਆਪਾਂ ਗਲਤ ਤਰੀਕੇ ਨਾਲ ਰੰਗ ਬਣਾਵਾਂਗੇ, ਬਿਮਾਰੀਆਂ ਫੈਲਦੀਆਂ ਜਾਂ ਬਿਮਾਰ ਵੀ ਹੁੰਦੇ।
ਹਾਂਜੀ, ਉਹ ਤਾਂ ਹੈ ਹੀ ਆ ਸਰ।
ਸਾਲ 'ਚ ਇੱਕ ਵਾਰੀ ਆਉਂਦਾ, ਮਨਾਉਣਾ ਸਾਰਿਆਂ ਨੂੰ ਚਾਹੀਦਾ ਹੈ, ਰਲ ਮਿਲ ਕੇ ਮਨਾਉਣਾ ਚਾਹੀਦਾ ਹੈ ਤੇ ਇੱਕ ਹਰਬਲ ਮਨਾਉਣੀ ਚਾਹੀਦੀ ਹੈ, ਇਹ ਨਹੀਂ ਕਿ ਇਨਫੈਕਸ਼ਨ ਵਾਲੇ ਕਲਰ, ਕੈਮੀਕਲ ਵਾਲੀ ਨਹੀਂ ਮਨਾਉਣੀ ਚਾਹੀਦੀ ਤੇ ਮਨਾਉਣਾ ਸਾਰਾ ਰਲ ਕੇ ਚਾਹੀਦੀ ਹੈ ਤਿਉਹਾਰ।
ਕਈ ਵਾਰੀ ਵੇਖਿਆ ਗਿਆ ਕਿ ਜਿਹੜੇ ਨੌਜਵਾਨ ਹੈ ਜਿਸ ਤਰ੍ਹਾਂ ਗਲਤ ਤਰੀਕੇ ਨਾਲ ਰੰਗ ਪਾਉਂਦੇ ਨੇ।
ਭਾਜੀ, ਉਹ ਬੜਾ ਗਲਤ ਹੈ। ਇੱਕ ਤੇ ਝਗੜਾ ਵਾ ਸਭ ਤੋਂ ਵਧੀਆ, ਅੱਜ ਕੱਲ੍ਹ ਤੇ ਝਗੜੇ ਦਾ ਮਾਹੌਲ ਚਾਲ ਨਹੀਂ ਹੈ। ਇਸ ਕਰਕੇ ਤੁਹਾਨੂੰ ਰਮਾਨ ਨਾਲ ਸਾਰਿਆਂ ਨੂੰ ਖੁਸ਼ੀ ਨਾਲ ਮਨਾਉਣੀ ਚਾਹੀਦਾ। ਤਿਉਹਾਰ ਸਾਲ 'ਚ ਇੱਕ ਵਾਰੀ ਆਉਣਾ ਤੇ ਖੁਸ਼ੀ ਨਾਲ ਮਨਾਉਣਾ ਚਾਹੀਦਾ।
ਬੱਚਿਆਂ ਲਈ ਰੰਗ ਲੈਣ ਲਈ ਬੱਚਿਆਂ ਨੇ ਕੀ ਕਿਹਾ ਹੈਗਾ?
ਬੱਚਿਆਂ ਨੇ ਭਾਜੀ ਇਹੀ ਹੈ, ਪਿਚਕਾਰੀਆਂ, ਗੁਬਾਰੇ, ਰੰਗ, ਉਹੀ ਬੱਚਿਆਂ ਦੀ ਰਿਕੁਆਇਰਮੈਂਟ ਹੀ ਲੈਣ ਆਏ ਸਮਾਨ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬੱਚਿਆਂ ਨੂੰ ਅਪੀਲ ਇਹੀ ਹੈ ਭਾਜੀ, ਇੱਕ ਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਗਲਤ ਜਿਹੜੀ ਹੈ ਦੀਵਾਲੀ, ਜਿਵੇਂ ਲੋਕੀ ਕੋਈ ਆਂਡੇ ਮਾਰਦਾ ਹੈ, ਗਲਤ ਫਰੂਟ ਸੁੱਟਦੇ ਆ, ਟਮਾਟਰ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਤੇ ਖੁਸ਼ਹਾਲ ਮਨਾਓ, ਮਨਾਣੀ ਤੇ ਖੁਸ਼ਹਾਲ, ਨਹੀਂ ਤੇ ਨਾ ਮਨਾਓ।
ਆ ਰਿਹਾ ਬਾਜ਼ਾਰ 'ਚ ਕਿਸ ਤਰ੍ਹਾਂ ਦੀ ਰੌਣਕਾਂ ਹੈ?
ਬਹੁਤ ਵਧੀਆ ਰੌਣਕ ਹੈ। ਮੈਂ ਤਾਂ ਕਹਿੰਦਾ ਐਸ ਵਾਲੀਆਂ ਰੌਣਕਾਂ ਜਿਹੜੀਆਂ ਹਰ ਸਾਲ ਹਰ ਤਿਉਹਾਰ ਤੇ ਆਉਣ।
ਆ ਰਹੇ ਗਾਹਕ?
ਹਾਂਜੀ ਹਾਂਜੀ, ਬਹੁਤ ਵਧੀਆ ਗਾਹਕ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ?
ਮੈਂ ਤਾਂ ਇਹੋ ਕਹਾਂਗਾ, ਚੰਗੇ ਰੰਗਾਂ ਦੀ ਵਰਤੋਂ ਕਰੋ। ਹੋਲੀ ਦਾ ਤਿਉਹਾਰ ਕੋਈ ਬਾਰ-ਬਾਰ ਨਹੀਂ ਆਉਂਦਾ। ਇਸ ਤਿਉਹਾਰ ਦੇ ਵਿੱਚ ਦੁਸ਼ਮਣ ਵੀ ਦੋਸਤਾਂ ਤਰ੍ਹਾਂ ਮਿਲ ਜਾਂਦੇ ਨੇ।
ਹਾਂਜੀ। ਕੀ ਨਾਂ ਕੀ ਆਪਣਾ?
ਮੇਰਾ ਪਵਨ ਕਾ ਸਟੋਰ।
ਠੀਕ। ਜੋਹੀ ਬੇਟਾ, ਅੱਜ ਰੰਗ ਖਰੀਦਣ ਆਏ ਹੋਲੀ ਦੇ ਤਿਉਹਾਰ ਲੈ ਕੇ, ਕੀ ਕਹਿਣਾ ਚਾਹੋਗੇ?
ਹੋਲੀ ਦਾ ਤਿਉਹਾਰ ਬਾਰੇ ਅੰਕਲ ਜੀ ਇਹੀ ਕਹਿਣਾ ਚਾਹਾਂਗੇ ਕਿ ਜੇ ਤੁਸੀਂ ਹੋਲੀ ਖੇਡਣੀ ਹੈ ਤੇ ਕਲਰਸ ਵਗੈਰਾ ਨਾ ਉਡਾਓ, ਪਿਆਰ ਨਾਲ ਹੋਲੀ ਖੇਡੋ, ਤਾਂ ਕਿ ਕਿਸੇ ਨੂੰ ਵੀ ਨਾ ਨੁਕਸਾਨ ਨਾ ਹੋਵੇ ਤੇ ਤੁਹਾਡਾ ਖੁਸ਼ੀਆਂ ਦਾ ਤਿਉਹਾਰ ਹੈ, ਇਹਨੂੰ ਖੁਸ਼ੀਆਂ ਖੁਸ਼ੀਆਂ ਨਾਲ ਮਨਾਓ।
ਕਈ ਵਾਰ ਵੇਖਿਆ ਗਿਆ ਕਿ ਲੋਕ ਪਾਣੀ ਮਾਰਦੇ ਨੇ ਗੰਦੇ ਰੰਗ ਵਾਲੇ ਤੇ ਜਾਂ ਆਂਡੇ ਵਗੈਰਾ ਮਾਰਦੇ ਜਾਂ ਹੋਰ ਕਿੱਚੜ ਵਗੈਰਾ ਮਾਰਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਇੱਦਾਂ ਖੇਡ ਰਹੇ ਆ ਨਾ ਕਿ ਜਿਹੜੇ ਬਦਤਮੀਜ਼ੀ ਟਾਈਪ ਕਰ ਰਹੇ ਨੇ ਕਿ ਦੂਜਿਆਂ ਨੂੰ ਨੁਕਸਾਨ ਪਹੁੰਚਾ ਰਹੇ ਆ। ਇੱਦਾਂ ਕਿਸੇ ਦੇ ਸਿਰ 'ਚ ਬੋੜੇ ਬਾੜੇ ਵੀ ਭਰੇ ਹੁੰਦੇ ਨੇ ਕਿ ਕਿਸੇ ਦੇ ਸਿਰ 'ਚ ਵੱਜ ਜਾਂਦੀ ਤੇ ਉਹਨਾਂ ਦੇ ਸਿਰ 'ਚ ਵੀ ਸੱਟ ਲੱਗ ਸਕਦੀ ਆ, ਅੱਖਾਂ 'ਚ ਵੱਜ ਗਿਆ ਤੇ ਉੱਥੇ ਵੀ ਹਾਰਮਫੁਲ ਹੋ ਸਕਦਾ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।